ਸੱਭਿਆਚਾਰ ਦੀ ਇੱਕ ਵਿਲੱਖਣ ਤਸਵੀਰ ਤੁਹਾਨੂੰ ਪੇਸ਼ ਕਰਨ ਜਾ ਰਹੇ ਹਾਂਗੇ। ਇੱਕ ਪੁਰਾਤਨ ਸਮੇਂ ਦੇ ਵਿੱਚ ਜਿਹੜਾ ਹੈਗਾ ਮੱਕੀ ਭੁੱਜਣ ਵਾਲੀ ਭੱਠੀ ਆ, ਜਿੱਥੇ ਮਾਤਾ ਵੱਲੋਂ ਮੇਲੇ ਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਹੈਗਾ ਦਾਣੇ ਭੁੰਨ ਕੇ ਜਿਹੜੇ ਹੈਗੇ ਆ ਗਰਮਾ ਗਰਮ ਛਕਾਏ ਜਾ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਮਾਤਾ ਜੀ ਮੌਜੂਦ ਆ। ਮਾਤਾ ਜੀ, ਕੀ ਕਹਿਣਾ ਚਾਹੋਗੇ, ਮੇਲੇ ਦੇ ਵਿੱਚ ਪਹੁੰਚੇ ਹੋ, ਲੋਕ ਕਿੰਨਾ ਕੁ ਤੁਹਾਡੇ ਇਸ ਕਾਰੋਬਾਰ ਨੂੰ ਲੈ ਕੇ ਤੁਹਾਡੇ ਨਾਲ ਜਿਹੜਾ ਕਿ ਇੱਥੇ ਖਰੀਦਣ ਵਾਸਤੇ ਆ ਰਹੇ ਨੇ?
ਬਹੁਤ ਆ ਰਹੇ ਬੇਟੇ,
ਅੱਛਾ, ਜੇਕਰ
ਦਾਣੇ ਭੁੰਨੀ ਜਾਂਦੇ, ਲਈ ਜਾਂਦੇ ਲੋਕ।
ਅੱਛਾ, ਕਿਉਂਕਿ ਇੰਨਾ ਪੁਰਾਣਾ ਇਹ ਸੱਭਿਆਚਾਰ ਹੈ, ਤੁਸੀਂ ਦੁਬਾਰੇ ਇਹਨੂੰ ਸਾਂਭ ਕੇ ਰੱਖੋ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਹੋ ਗਏ ਪੁੱਤ ਪੰਤਾਲੀ ਸਾਲ ਮੈਨੂੰ।
ਪੰਤਾਲੀ ਸਾਲ ਹੋ ਗਏ।
ਹਾਂ
ਅੱਛਾ, ਤੇ ਫਿਰ ਪਿੰਡ ਵੀ ਹਲੇ ਇਹੀ ਕੰਮ ਕਰ ਰਹੇ ਹੋ?
ਹਾਂ, ਪਿੰਡ ਵੀ ਇਹੀ ਕੰਮ।
ਅੱਛਾ, ਲੋਕ ਆ ਰਹੇ ਨੇ? ਕਿਉਂਕਿ ਲੋਕਾਂ ਦਾ ਰੁਝਾਨ ਤਾਂ ਹੁਣ ਜ਼ਿਆਦਾ ਬਾਹਰ ਖਾਣ ਦਾ ਹੋਇਆ ਪਿਆ।
ਹਾਂ ਹਾਂ, ਇਹ ਹੁਣ ਇਹ ਲੈਂਦੇ ਨਹੀਂ ਪੁੱਤ, ਵੱਧ ਮੱਕੀ ਖਰੀਦਦੇ ਨੇ ਹੁਣ।
ਹਾਂਜੀ। ਅੱਛਾ, ਕੀ ਦਿੱਕੀ ਕੀ ਦਿੱਕਤਾਂ ਕੀ ਆ ਰਹੀਆਂ ਹੈਗੀਆਂ?
ਇੱਕ ਤਾਂ ਬਸ ਬਜ਼ਾਰੀ ਚੀਜ਼ ਖਾਂਦੇ, ਘੱਟ ਪਸੰਦ ਕਰਦੇ ਜਵਾਕ।
ਅੱਛਾ ਅੱਛਾ, ਜਿਵੇਂ ਹੁਣ ਆਪਾਂ ਗੱਲ ਕਰੀਏ ਪਹਿਲਾਂ ਕਿਵੇਂ ਤੁਸੀਂ, ਜਿਵੇਂ ਸਮੇਂ ਦਾ ਫਰਕ ਪੈ ਗਿਆ, ਕਿ ਕਿਵੇਂ ਦਾਣੇ ਭੁੰਨਦੇ ਸੀ, ਪੈਸੇ ਲੈਂਦੇ ਸੀ ਜਾਂ ਕੋਈ ਕਾਟ ਕੱਟਦੇ ਸੀਗੇ?
ਹੂੰ ਹੂੰ ਕਾਟ ਕੱਟਦੇ ਸੀ ਬੇਟੇ,
ਅੱਛਾ, ਕਿੰਨੇ ਕੁ?
ਦੋ ਪੂਰ ਭੁੰਨ ਕੇ ਤੀਜਾ ਪੂਰ ਭੁੰਨ ਲੈਂਦੇ।
ਅੱਛਾ, ਤੇ ਹੁਣ ਹੁਣ ਫਿਰ ਕਿਸ ਤਰ੍ਹਾਂ ਤੁਸੀਂ ਮੱਕੀ ਆਪ ਕਰਦੇ ਹੋ?
ਅਸੀਂ ਮੱਕੀ ਆਪਦੀ ਲੈ ਕੇ ਆਉਂਦੇ ਹਾਂ ਅਤੇ ਪੈਸਿਆਂ ਦੇ ਜਾਂਦੇ ਲੋਕਾਂ ਦਾ।
ਅੱਛਾ, ਠੀਕ ਹੈ। ਫਿਰ ਲੋਕ ਆਉਂਦੇ ਹਲੇ ਵੀ ਕਿ ਬਸ ਟਾਈਮ ਪਾਸ ਹੀ ਹੈ?
ਟਾਈਮ ਪਾਸ ਹੀ ਹੈ ਪੁੱਤ, ਕੋਈ ਨਹੀਂ ਆਉਂਦਾ ਇੰਨੇ ਵੱਧ।
ਅੱਛਾ, ਪਰਿਵਾਰ 'ਚ ਕੌਣ ਕੌਣ ਆ? ਪਹਿਲਾਂ ਕੌਣ ਕੌਣ ਕੰਮ ਕਰਦਾ ਸੀਗਾ
ਪਰਿਵਾਰ 'ਚ ਪੁੱਤ ਮੈਂ ਹੀ ਕੰਮ ਕਰਦੀ ਸੀ, ਹੋਰ ਕੋਈ ਕਰਦਾ ਨਹੀਂ।
ਇਹ ਮੱਕੀ ਦਾ ਹੀ?
ਹੂੰ, ਹੋਰ ਕੋਈ ਨਹੀਂ ਕਰਦਾ।
ਅੱਛਾ, ਤੇ ਫਿਰ ਅੱਗ ਅਗਲੀ ਪੀੜ੍ਹੀ ਇਸ ਚੀਜ਼ ਤੋਂ ਦੂਰ ਹੋ ਰਹੀ ਹੈ?
ਨਹੀਂ, ਉਹ ਜੋ ਪੀੜੀ ਤੋਂ ਪਾਈ ਸੀ
ਹੈ।
ਬਹੂ ਤਾਂ ਇਹ ਜੀ ਪਤਲੀ ਜੀ ਸਾਡੀ, ਉਹ ਤਾਂ ਕਹਿੰਦੀ ਮੈਂ ਤਾਂ ਇਹ ਕੰਮ ਕਰਦੀ, ਕੋਈ ਕੋਈ ਕੰਮ ਨਹੀਂ ਕਰਕੇ ਖੁਸ਼ ਹੋਦਾ।
ਅੱਛਾ, ਠੀਕ ਹੈ, ਕੰਮ ਕਰਕੇ ਖੁਸ਼ ਨਹੀਂ ਹੈਗੇ।
ਹਾਂ,
ਨਹੀਂ, ਜਿਵੇਂ ਆਪਣੇ ਹੁਣ ਜ਼ਿਆਦਾਤਰ ਜਿਵੇਂ ਤੇਲ ਵਾਲੀਆਂ ਚੀਜ਼ਾਂ ਨੇ, ਉਹ ਬਿਮਾਰੀਆਂ ਦਾ ਘਰ ਨੇ, ਠੀਕ ਹੈ, ਇਹ 'ਚ ਨਾ ਕੋਈ ਤੇਲ ਦੀ ਵਰਤੋਂ ਹੋਣੀ ਹੈ ਨਾ ਕਿਸੇ ਹੋਰ ਦੀ, ਤੇ ਲੋਕਾਂ ਦਾ ਰੁਝਾਨ ਹੈ ਜਾਂ ਨਹੀਂ ਹੈ?
ਨਹੀਂ ਪੁੱਤ, ਹੈ ਨਹੀਂ।
ਅੱਛਾ
ਤੇਲ ਵਾਲੀਆਂ ਚੀਜ਼ਾਂ ਖਾ ਕੇ ਖੁਸ਼ ਆ ਪੁੱਤ ਲੋਕ ਸਾਰੇ,
ਅੱਛਾ, ਠੀਕ ਹੈ।
ਇਹ ਚੀਜ਼ ਖਾ ਕੇ ਖੁਸ਼ ਨਹੀਂ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹ ਚੰਗਾ ਪੁੱਤ।
ਸੋ ਇਹ ਮਾਤਾ ਜੀ ਨੇ, ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਈਏ ਜਿਹੜੇ ਮੇਲੇ ਦੇ ਵਿੱਚ ਆ ਕੇ ਇਹ ਜਿਹੜਾ ਹੈਗਾ ਇਹਨਾਂ ਨੇ ਭੱਠੀ ਲਗਾਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਲੋਕ ਇੱਥੇ ਇਹਨਾਂ ਕੋਲੇ ਜਿਹੜਾ ਹੈਗਾ ਭੁੱਜੇ ਹੋਏ ਦਾਣੇ ਜਿਹੜੇ ਲੈ ਕੇ ਆ ਆ ਰਹੇ ਨੇ। ਮੇਲੇ 'ਚ ਪਹੁੰਚੇ ਹੋ, ਕਿਹੋ ਜਿਹਾ ਲੱਗਿਆ ਤੁਹਾਨੂੰ ਇਹ ਜਿਹੇ ਪੁਰਾਣੇ ਸੱਭਿਆਚਾਰ ਨੂੰ ਦੇਖ ਕੇ?
ਬਹੁਤ ਵਧੀਆ ਲੱਗਿਆ ਸਰ ਜੀ। ਅੱਜ ਕੱਲ੍ਹ ਵੈਸੇ ਬਹੁਤ ਘੱਟ ਮਿਲਦਾ ਹੀ ਇਹ ਜਿਹਾ ਪ੍ਰੋਗਰਾਮ।
ਹਾਂ। ਅੱਛਾ ਅੱਛਾ, ਹਾਂ,
ਹਾਂਜੀ, ਬਹੁਤ ਵਧੀਆ ਲੱਗਿਆ। ਇਹ ਬਹੁਤ ਵਧੀਆ ਚੀਜ਼ ਹੈ ਖਾਣ ਵਾਸਤੇ ਵੀ, ਸਿਹਤ ਵੀ ਬਣਦੀ ਹੈ ਇਹਦੇ ਨਾਲ।
ਹਾਂਜੀ,
ਅੱਜ ਕੱਲ੍ਹ ਲੋਕ ਬੱਚੇ ਫਾਸਟ ਫੂਡ ਨੂੰ ਪਸੰਦ ਕਰਦੇ ਨੇ, ਇਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ।
ਅੱਛਾ,
ਬੱਚਿਆਂ ਨੂੰ ਚਾਹੀਦਾ ਹੈ ਕਿ ਇਹ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਨਾ ਕਿ ਫਾਸਟ ਫੂਡ।
ਠੀਕ ਹੈ। ਹੂੰ, ਆਪਣੇ ਜ਼ਿਆਦਾਤਰ ਤਲੀਆਂ ਹੋਈਆਂ ਚੀਜ਼ਾਂ ਪਸੰਦ ਕਰਨ ਲੱਗ ਗਏ ਲੋਕ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਾਲ ਤਾਕਤਵਰ ਸੀਗੀਆਂ?
ਬਿਲਕੁਲ ਬਿਲਕੁਲ, ਇਹ ਚੀਜ਼ਾਂ ਨਾਲ ਪੂਰੀ ਸਰੀਰ ਦੇ ਵਿੱਚ ਜਾਨ ਆਉਂਦੀ ਸੀ ਸਰ।
ਅੱਛਾ,
ਹਾਂਜੀ, ਅਤੇ ਜਿਹੜੀਆਂ ਆਪਾਂ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਹਾਂ, ਇਹ ਤਾਂ ਖਰਾਬ ਹੀ ਕਰਦੀਆਂ, ਇਹਦਾ ਕੋਈ ਫਾਇਦਾ ਤਾਂ ਹੈ ਨਹੀਂ, ਇਹ ਤਾਂ ਨੁਕਸਾਨ ਹੀ ਪਹੁੰਚਾਉਂਦੀਆਂ ਸਿਹਤ ਨੂੰ।
ਠੀਕ ਹੈ, ਠੀਕ ਹੈ।
ਹਾਂਜੀ ਸਰ।
ਮਾਤਾ ਜੀ ਨੂੰ ਇੱਕ ਗਿਲਾ ਹੈ ਵੀ ਸਾਨੂੰ ਉਹਨਾਂ ਜਿਹੜਾ ਹੈਗਾ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ।
ਨਹੀਂ, ਦੇਖੋ, ਬੱਚੇ ਅੱਜ ਕੱਲ੍ਹ ਨਾ ਘੱਟ ਹੀ ਪਸੰਦ ਕਰਦੇ ਆ ਇਹ ਚੀਜ਼ਾਂ ਨੂੰ।
ਠੀਕ ਹੈ।
ਇਸ ਕਰਕੇ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ, ਕਿਉਂਕਿ ਅੱਜ ਕੱਲ੍ਹ ਦੇ ਬਜ਼ੁਰਗ ਵਗੈਰਾ ਜਾਂ ਜੋ ਨੌਜਵਾਨ ਜਿਹੜੀ ਪੀੜ੍ਹੀ ਘੱਟ ਹੀ ਖਾਂਦੀ ਹੈ, ਬਜ਼ੁਰਗ ਵਗੈਰਾ ਜ਼ਿਆਦਾ ਖਾਂਦੇ ਆ ਇਹ ਚੀਜ਼ਾਂ ਨੂੰ।
ਹਾਂ ਹਾਂ
ਤਾਂ ਬਜ਼ੁਰਗਾਂ ਦੇ ਉਹਨਾਂ ਦੇ ਦੰਦ ਦੁੰਦ ਵੀ ਥੋੜ੍ਹੇ ਘੱਟ ਇਸ ਕਰਕੇ
ਅੱਛਾ, ਠੀਕ ਹੈ। ਲੋ ਜਿਵੇਂ ਤੁਸੀਂ ਤੁਸੀਂ ਇੱਥੇ ਖਰੀਦਣ ਪਹੁੰਚੇ ਹੋਗੇ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਇਹ ਅਪੀਲ ਕਰੂੰਗਾ ਵੀ ਫਾਸਟ ਫੂਡ ਛੱਡ ਕੇ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ।
ਠੀਕ ਹੈ।